Viewers, welcome back from program. Viewers, general section 'ਚ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਕਿ ਮੀਡੀਆ ਰਿਪੋਰਟਾਂ ਅਨੁਸਾਰ ਹਰਿਆਣੇ ਦੇ bjp ਮੁਖੀ ਮੋਹਨ ਲਾਲ ਬਦੋਲੀ ਦੇ ਖਿਲਾਫ ਹਿਮਾਚਲ ਪ੍ਰਦੇਸ਼ ਵਿੱਚ ਬਲਾਤਕਾਰ ਦਾ ਕੇਸ ਰਜਿਸਟਰ ਹੋਇਆ ਹੈ ਔਰ america ਦੀਆਂ ਖਬਰਾਂ ਅਨੁਸਾਰ ਨੇਬਰਾਸਕਾ ਸਟੇਟ ਵਿੱਚ ਛੇ ਹਿੰਦੂਤਵੀ ਮਾਈਨਰ ਬੱਚਿਆਂ ਦੀ ਸੈਕਸ ਟ੍ਰੈਫਿਕਿੰਗ ਦੇ ਕੇਸ ਵਿੱਚ ਗ੍ਰਿਫਤਾਰ ਹੋਏ ਨੇ। ਇਹ ਸਭ ਜ਼ਾਹਿਰ ਕਰਦਾ ਹੈ ਕਿ hindu ਰਾਸ਼ਟਰ ਦੀ ਆੜ ਵਿੱਚ ਇਹ ਹਿੰਦੂਤਵੀ ਕਿਸ ਕਿਸਮ ਦੀ ਬਦ ਇਖਲਾਕੀ ਕਰ ਰਹੇ ਹਨ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਔਰ ਨਾਲ ਹੀ ਜਿਹੜੇ ਤੁਹਾਡੇ ਲਾਈਵ ਮੈਸੇਜ ਨੇ, ਉਹ ਵੀ ਆਪਾਂ ਸ਼ੇਅਰ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਬਦਕਾਰੀ, ਬਦ ਅਖਲਾਕੀ ਹਿੰਦੂਤਵੀਆਂ ਦੇ ਡੀਐਨਏ 'ਚ ਹੈ, ਇਹਦੇ 'ਚ ਤਾਂ ਕੋਈ ਸ਼ੱਕ ਨਹੀਂ। ਬੇਸਿਕਲੀ ਕਾਵਰਡ ਨੇ, ਡਰਪੋਕ ਨੇ, ਲੇਕਿਨ ਕ੍ਰਿਮੀਨਲ ਮਾਈਂਡਡ ਇਹਨਾਂ ਦਾ, ਔਰ ਖਾਸ ਤੌਰ ਤੇ ਜਦੋਂ ਇਹਨਾਂ ਦੇ ਕੋਲ ਪਾਵਰ ਹੋਏ ਜਾਂ ਕਰਾਊਡ 'ਚ ਹੋਣ, ਦੋਨਾਂ ਹਾਲਤਾਂ ਦੇ ਵਿੱਚ।
ਹੂੰ
ਉਹ ਅਸੀਂ ਨਵੰਬਰ ਚੁਰਾਸੀ ਦੇ ਪੀਰੀਅਡ 'ਚ ਵੀ ਦੇਖਿਆ। ਆਰਐਸਐਸ ਦੇ, ਇਹ ਠੀਕ ਹੈ ਵੀ ਬਹੁਤਾ ਕੁਝ ਕਾਂਗਰਸ ਦੇ ਖਾਤੇ 'ਚ ਪੈਂਦਾ ਹੈ ਔਰ ਇਹਨਾਂ ਦਾ ਜ਼ਿਕਰ ਨਹੀਂ ਹੁੰਦਾ, ਲੇਕਿਨ ਇਹਨਾਂ ਨੇ ਵੀ ਗੁੰਡਾਗਰਦੀ ਦੀ ਸਿਖਰ, ਔਰ ਜੋ ਜਿਨ੍ਹਾਂ ਨੇ ਦੋ ਹਜ਼ਾਰ ਦੋ 'ਚ ਗੁਜਰਾਤ ਦੇ ਵਿੱਚ ਇਹਨਾਂ ਨੇ ਕੀ ਕੀਤਾ ਤੇ ਉਹ ਕਰਤੂਤਾਂ ਇਹਨਾਂ ਦੀਆਂ ਦੇਖੋ ਤਾਂ ਫਿਰ ਜਿਹੜੀ ਹੈ ਕੋਈ ਵੀ ਜ਼ੁਲਮ ਕਰਨ ਵਾਲੀ ਧਿਰ ਉਹ ਸ਼ਰਮਸਾਰੀ ਮਹਿਸੂਸ ਕਰੇਗੀ ਇਹਨਾਂ ਦੇ ਸਾਹਮਣੇ।
ਹੂੰ ਬਿਲਕੁਲ।
ਜਿਹੜੀ ਖਬਰ ਅਸੀਂ ਹੁਣ ਡਿਸਕਸ ਕਰ ਰਹੇ ਹਾਂ, ਸਾਡੇ ਵੀਰ ਜਿਹੜੇ ਐਲਏ ਤੋਂ ਨੇ, ਉਹਨਾਂ ਨੇ ਸਾਨੂੰ ਭੇਜੀ ਔਰ ਬਾਅਦ ਚ ਮੈਂ ਦੇਖਿਆ ਦਾ hindu ਦੇ ਵਿੱਚ ਵੀ ਔਰ ਇੰਡੀਅਨ ਐਕਸਪ੍ਰੈਸ ਵੀ ਆਈ, ਔਰ ਸਾਡੀ ਇਹਦੇ ਵਿੱਚ ਇੱਕ ਦਿਲਚਸਪੀ ਵੀ ਹੈ ਕਿਉਂਕਿ ਹਰਿਆਣੇ ਦੇ ਵਿੱਚ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਹੋਣ ਜਾ ਰਹੀਆਂ, ਔਰ ਜਿੱਥੇ ਜਿਵੇਂ ਮਨੋਹਰ ਲਾਲ ਖੱਟੜ ਨੇ ਪੂਰਾ ਪੂਰਾ ਜਿਹੜਾ ਉਹਦੇ 'ਚ ਘੁਸਪੈਠ ਸਿੱਖਾਂ ਦੇ ਵਿੱਚ ਕੀਤੀ, ਔਰ ਮੈਂ ਨਾਂ ਨਹੀਂ ਲਵਾਂਗਾ ਵੀ ਕੌਣ ਲੋਕ ਨੇ, ਪਰ ਉਹਨਾਂ 'ਚ ਇੱਕ ਰਮਣੀਕ ਸਿੰਘ ਮਾਨ ਨਾਂ ਦਾ ਬੰਦਾ ਜਿਹੜਾ ਕਿ ਸਿੱਧੇ ਤੌਰ ਦੇ ਉੱਤੇ bjp ਨਾਲ ਐਫੀਲੀਏਟ ਹੈ ਔਰ ਉਸ ਦੀ ਹੀ ਚੱਲਦੀ ਹੈ, ਔਰ ਇਸ ਕਿਸਮ ਦਾ ਕਿਉਂਕਿ ਦਿੱਲੀ ਕਮੇਟੀ ਵੀ ਕਾਬੂ ਕੀਤੀ ਹੈ bjp ਨੇ ਔਰ ਹਰਿਆਣਾ ਕਮੇਟੀ ਪਹਿਲਾਂ ਤਾਂ ਇੰਟਰਿਮ ਟਾਈਪ ਹੀ ਸੀ, ਇਲੈਕਸ਼ਨ ਤਾਂ ਪਹਿਲੀ ਵਾਰ ਹੋਣ ਜਾ ਰਹੀ ਹੈ।
ਹੂੰ ਹੂੰ
ਸੋ ਉਹਨਾਂ ਨੇ ਉਹਦਾ ਕੰਟਰੋਲ bjp ਨੇ ਆਪਣਾ ਕਰਨਾ ਔਰ ਉਹਦੇ ਲਈ ਉਹਨਾਂ ਨੇ ਜਿਵੇਂ ਉੱਥੇ ਮਨਜਿੰਦਰ ਸਿਰਸਾ ਜਾਂ ਕਾਲਕਾ ਲੱਭੇ ਹੋਏ ਨੇ, ਇੱਥੇ ਰਮਣੀਕ ਮਾਨ ਔਰ ਦੂਜੇ ਇਸ ਕਿਸਮ ਦੇ ਹੋਰ ਕਰੈਕਟਰ ਨੇ। ਹੁਣ ਉੱਥੇ ਜਿਹੜਾ ਮੇਨ ਇਸ ਵੇਲੇ bjp ਦੀ ਹਕੂਮਤ ਹੈ, ਸੈਣੀ ਚੀਫ ਮਿਨਿਸਟਰ ਹੈ, ਲੇਕਿਨ ਰੀਅਲ ਪਾਵਰ ਤਾਂ ਜਿਹੜੀ bjp ਦੀ ਕਮਾਂਡ ਹੁੰਦੀ ਹੈ ਪਾਰਟੀ ਉਹਦੇ ਕੋਲ ਹੁੰਦੀ ਹੈ, ਔਰ ਹਰਿਆਣਾ bjp ਦਾ ਜਿਹੜਾ ਚੀਫ ਹੈ ਉਹ ਮੋਹਨ ਲਾਲ ਬਡੋਲੀ ਹੈ, ਔਰ ਇਹ ਰਮਣੀਕ ਮਾਨ ਦੇ ਨਾਲ ਸਿੱਖ ਮਾਮਲਿਆਂ ਦੇ ਵਿੱਚ ਪੂਰਾ ਇਹ ਇਹਦੀ ਗਹਿ ਗੱਚ ਸ਼ਮੂਲੀਅਤ ਹੈ।
ਹੂੰ
ਹੁਣ ਇਹ ਖਬਰ ਜਿਹੜੀ ਮੀਡੀਆ 'ਚ ਵੀ ਹੈ, ਸੋਸ਼ਲ ਮੀਡੀਆ ਤੇ ਵੀ ਆਈ ਕਿ ਵੀ ਇਹਨਾਂ ਨੇ ਕਿਵੇਂ ਇਹ ਜਿਹੜਾ bjp ਦਾ ਚੀਫ ਮੋਹਨ ਲਾਲ ਬਦੋਲੀ ਹੈ, ਇਹਨੇ ਹਿਮਾਚਲ ਦੇ ਵਿੱਚ ਕਸੌਲੀ ਪੁਲਿਸ ਸਟੇਸ਼ਨ ਹੈ ਸੋਲਨ ਡਿਸਟ੍ਰਿਕਟ ਦਾ, ਉਹਦੇ 'ਚ ਕੇਸ ਇਹਦੇ ਅਗੇਂਸਟ ਰਜਿਸਟਰ ਹੋਇਆ। ਇਹ ਰਜਿਸਟਰ ਕਰਵਾਉਣ ਵਾਲੀ ਇੱਕ ਦਿੱਲੀ ਦੀ ਬੀਬੀ ਹੈ। ਹਾਲਾਂ ਅਨਅਫੀਸ਼ੀਅਲ ਖਬਰਾਂ ਇਹ ਨੇ ਕਿ ਤਿੰਨ ਬੱਚੀਆਂ ਜਿਨ੍ਹਾਂ ਨੂੰ ਨੌਕਰੀ ਦੇਣ ਦਾ ਝਾਂਸਾ ਦੇ ਕੇ ਇਹਨੇ ਮੋਹਨ ਲਾਲ ਬਦੋਲੀ ਨੇ ਤੇ ਇਹਦਾ ਕੋਈ ਯਾਰ ਗਾਇਕ ਹੈ ਰੌਕੀ ਮਿੱਤਲ, ਜਿਹੜਾ ਇਹਦੇ ਨਾਲ ਉੱਥੇ ਕਸੌਲੀ ਗਿਆ ਹੋਇਆ ਸੀ, ਉਹਨਾਂ ਨੇ ਤਿੰਨ ਬੱਚੀਆਂ ਦੇ ਨਾਲ ਰਿਪੀਟਡਲੀ ਜਬਰ ਜਨਾਹ ਕੀਤਾ, ਬਲਾਤਕਾਰ ਕੀਤਾ।
ਹੂੰ
ਹਾਲਾਂ ਗੈਰ ਸਰਕਾਰੀ ਜਿਹੜੇ ਅੰਦਾਜ਼ੇ ਮੁਤਾਬਕ ਇਹ ਵੀ ਹੈ ਵੀ ਉਹ ਬੱਚੀਆਂ ਸਿੱਖ ਬੱਚੀਆਂ ਨੇ।
ਦੇਖੋ।
ਹੁਣ ਅਜੇ ਡੀਟੇਲ ਤਾਂ ਸਾਹਮਣੇ ਨਹੀਂ ਹੈ ਕਿਉਂਕਿ ਰਿਪੋਰਟ ਇੱਕ ਦੀ ਹੈ, ਪਰ ਉਹਨੇ ਵੀ ਆਪਣੀ ਇੱਕ ਫਰੈਂਡ ਸਹੇਲੀ ਦਾ ਜ਼ਿਕਰ ਕੀਤਾ।
ਹੂੰ
ਉਹਨਾਂ ਨੇ ਕਿਹਾ ਜੀ ਉੱਥੇ ਸਾਨੂੰ ਇਹ ਮਿਲੇ, ਕਿਵੇਂ ਸਾਡੇ ਨਾਲ ਇਹ ਇਕਰਾਰ ਕੀਤਾ ਕਿ ਜੀ ਤੁਹਾਨੂੰ ਨੌਕਰੀ ਦਿਵਾਉਣ ਦਾ ਔਰ ਸਡਿਊਸ ਕੀਤਾ, ਅਲਕੋਹਲ ਦਾ ਇਸਤੇਮਾਲ ਕਰਕੇ ਉਹਨਾਂ ਨੇ ਉਹਨਾਂ ਨੂੰ ਕਰਕੇ ਫਿਰ ਵੀਡੀਓਜ਼ ਵਗੈਰਾ ਬਣਾ ਲਈਆਂ, ਬਲੈਕਮੇਲ ਕਰਨਾ ਸ਼ੁਰੂ ਕੀਤਾ। ਪਰ ਉਹਨਾਂ ਨੇ ਕਰੇਜ ਕਰਕੇ ਜਿਹੜਾ ਹੈ ਇਹ ਰਿਪੋਰਟ ਕੀਤਾ ਕਿ ਭਾਈ ਇਹ bjp ਚੀਫ ਔਰ ਇਹ ਸਿੰਗਰ ਨੇ ਸਾਡੇ ਨਾਲ ਇਹ ਕੀਤਾ।
ਹੂੰ ਜੀ
ਔਰ ਹੁਣ ਅੱਗੋਂ ਕਾਰਵਾਈ ਕੀ ਹੁੰਦੀ ਹੈ ਕੀ ਨਹੀਂ, ਪਰ ਇਹ ਗੱਲ ਸਮਝਣ ਲਈ ਜ਼ਰੂਰੀ ਹੈ ਕਿ ਕਿਸ ਲੈਵਲ ਦਾ ਇਹਨਾਂ ਦਾ ਇਖਲਾਕ ਹੈ ਜਦੋਂ ਅਸੀਂ ਇਹ ਹਿੰਦੂਤਵਾ ਦੀ ਆਈਡੀਓਲੋਜੀ ਦੀ ਗੱਲ ਕਰਦੇ।
ਹੂੰ
ਔਰ ਇਸੇ ਦੌਰਾਨ ਸਾਡੀਆਂ ਨਜ਼ਰਾਂ ਚੋਂ ਇਹ ਖਬਰ ਵੀ ਗੁਜ਼ਰੀ, ਇਹ ਨਬਰਾਸਕਾ ਦੇ ਹਵਾਲੇ ਨਾਲ ਓਮਾਹਾ ਟਾਊਨ ਹੈ, ਕਿ ਵੀ ਛੇ ਲੋਕ ਜਿਹੜੇ ਨੇ ਉਹ ਅਰੈਸਟ ਹੋਏ ਨੇ, ਇਹ ਪ੍ਰੋਪਰ ਅਰੈਸਟ ਹੈ ਉਹਨਾਂ ਦੀ ਓਮਾਹਾ ਨਬਰਾਸਕਾ ਦੇ ਵਿੱਚ।
ਬਿਲਕੁਲ।
ਔਰ ਇਹ ਨੇ ਜਿਹੜੀ ਸੈਕਸ ਟ੍ਰੈਫਿਕਿੰਗ, ਜਦੋਂ ਅਸੀਂ ਇਹ ਕਹਿੰਦੇ ਹਾਂ ਵੀ ਛੋਟੀਆਂ ਬੱਚੀਆਂ ਨੂੰ ਇੱਧਰੋਂ ਉੱਧਰੋਂ ਜਿਹੜਾ ਉਹ ਇੱਕ ਪਾਸਿਓਂ ਖਰੀਦਣਾ ਵੇਚਣਾ, ਉਹਨਾਂ ਦੇ ਨਾਲ ਜਿਹੜਾ ਉਹ ਮਾੜੇ ਸਬੰਧ ਕਰਨ ਦੇ ਲਈ। ਔਰ ਇਹ ਜਿਹੜੇ ਅਰੈਸਟਡ ਸਸਪੈਕਟ ਨੇ ਉਹਨਾਂ 'ਚ ਵਿਸ਼ਾਲ ਗਿਰੀ ਗੋਸਵਾਮੀ, ਇਹ ਫੜੇ ਹੋਏ ਨੇ ਅਰੈਸਟ। america 'ਚ ਅਰੈਸਟ ਉਦੋਂ ਹੀ ਹੁੰਦਾ ਜਦੋਂ ਆਲਰੇਡੀ ਸਾਰੇ ਸਬੂਤਾਂ ਦੇ ਨਾਲ।
ਹੂੰ
ਵਿਸ਼ਾਲ ਗਿਰੀ ਗੋਸਵਾਮੀ ਇਕੱਤੀ ਸਾਲਾਂ ਦਾ ਹੈ, ਸੁਮੀਤ ਚੌਧਰੀ ਤੇਈ ਸਾਲਾਂ ਦਾ ਹੈ, ਕਵਨ ਕੁਮਾਰ ਪਟੇਲ ਛੱਬੀ ਸਾਲਾਂ ਦਾ ਹੈ, ਔਰ ਇਸੇ ਤਰ੍ਹਾਂ ਤਿੰਨ ਹੋਰ ਨਾਂ ਨੇ ਜਿਹੜੇ ਇਸੇ ਏਜ ਗਰੁੱਪ ਦੇ ਨੇ। ਔਰ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜੇ ਨੇ ਇਹਨਾਂ ਦੇ six people arrested for sex trafficking of minor in Omaha Nebraska. ਔਰ ਜਿਹੜੀ ਟ੍ਰੈਫਿਕਿੰਗ ਵੀ ਹੈ ਉਹਦੇ 'ਚ ਕੋਈ ਐਡਲਟ ਨਹੀਂ ਹੈ, ਲੇਡੀਜ਼, ਬੱਚੀਆਂ ਨੇ ਛੋਟੀਆਂ।
ਹੂੰ ਹੂੰ
ਫਿਰ ਨਾਲ ਹੀ ਮੇਰੇ ਇਹ ਖਬਰ ਗੁਜ਼ਰੀ ਕਿ ਇਹ ਜਦੋਂ ਐਲ ਏ 'ਚ ਅੱਗਾਂ ਲੱਗੀਆਂ ਹੋਈਆਂ ਨੇ ਤਾਂ ਲੁੱਟਮਾਰ ਕਰਨ ਵਾਲਿਆਂ 'ਚ ਵੀ ਸਭ ਤੋਂ ਅੱਗੇ ਨੇ।
ਹੂੰ
ਉਹਨਾਂ ਨੇ ਕਿਹਾ Parjeet Bhuvesh Patel, they were caught trying to start a fire with torch blower for looting in areas devastating by fires, Woodland Hills. ਇਹ ਕੈਲੀਫੋਰਨੀਆ ਵਾਈਲਡ ਫਾਇਰਸ ਦੀ ਹਾਊਸ ਟੈਗ। ਇਹ ਤਿੰਨ ਬੰਦੇ ਜਿਹੜੇ ਨੇ ਇਹ ਫੜੇ ਨੇ ਕਿ ਇਹ ਉੱਥੇ ਲੁੱਟਮਾਰ ਕਰਨ ਦੇ ਇਰਾਦੇ ਨਾਲ ਇਹ ਅੱਗ ਲਾਉਣ ਦੀ ਅੱਗੋਂ ਕੋਸ਼ਿਸ਼ ਕਰਦੇ ਸੀ।
ਹੂੰ ਹੂੰ ਹੂੰ
ਔਰ ਹੁਣ ਮਤਲਬ ਉਹ ਇੱਕ ਨੇ ਉਹਦੇ ਤੇ ਕਮੈਂਟ ਲਿਖਿਆ ਹੋਇਆ, Sikhs try to help people affected by natural disasters and Gujju Hindus try to loot, ਕਿ ਉੱਥੇ ਲੁੱਟਣ ਪਹੁੰਚੇ ਹੋਏ ਨੇ।
ਹੂੰ ਦੇਖੋ। ਹੂੰ
ਸੋ ਹਾਲਾਂ ਅਸੀਂ ਇਹ ਨਹੀਂ ਕਹਿੰਦੇ ਵੀ ਹਰ ਧਰਮ ਦੇ ਵਿੱਚ ਚੰਗੇ ਮਾੜੇ ਲੋਕ ਹੋ ਸਕਦੇ ਨੇ, ਪਰ ਇਹ ਜਿਹੜੇ ਦੂਸਰਿਆਂ ਨੂੰ ਆਚਰਣ, ਇਖਲਾਕ, ਸਾਰੀ ਦੁਨੀਆ 'ਚ ਸਾਡੀ ਪੀਸ ਔਰ ਸਪਿਰਚੁਅਲਿਟੀ ਔਰ ਯੋਗਾ ਔਰ ਦੂਜਾ, ਅਸਲ ਕਰਤੂਤ ਤੇ ਕਿਰਦਾਰ ਇਹਨਾਂ ਦੇ ਲੋਕਾਂ ਦਾ ਕੀ ਹੈ ਲੀਡਰਸ਼ਿਪ ਲੈਵਲ ਦਾ?
ਹੂੰ ਹੂੰ
ਹੁਣ ਉਹ ਬਿਲਕਿਸ ਬਾਨੋ ਕੇਸ ਦੇ ਵਿੱਚ ਅਸੀਂ ਦੇਖਿਆ ਵੀ ਕਿਸ ਲੈਵਲ ਦੇ ਇਹਨਾਂ ਦੇ ਕ੍ਰਾਈਮ ਹਾਰ ਪਾ ਕੇ ਸਵਾਗਤ ਕਰ ਰਹੇ ਨੇ, ਕਿਸ ਕਿਸਮ ਦਾ ਕਿਰਦਾਰ ਇਹਨਾਂ ਦਾ ਹੁਣ ਨਜ਼ਰ ਆ ਰਿਹਾ ਹੈ। ਜੇ bjp ਦਾ ਸਟੇਟ ਚੀਫ ਇਨਵੋਲਵ ਹੈ ਔਰ ਉਹ ਕਿਸ ਲੈਵਲ ਦੇ ਕੇਸ 'ਚ ਇਨਵੋਲਵ ਹੈ, ਉਹ ਤੋਂ ਤੁਸੀਂ ਇੱਥੇ ਨੇਬਰਾਸਕਾ ਵਰਗੀ ਸਟੇਟ 'ਚ ਜਿਹੜਾ ਹੈ ਉਹ ਇਹ ਕੁਝ ਕਰ ਰਹੇ ਨੇ, ਤਾਂ ਇੱਥੇ ਇਹ ਇਹ ਹਿੰਦੂਤਵਾ ਦਾ ਇਖਲਾਕ ਹੈ ਜਾਂ ਇਹ ਹਿੰਦੂਤਵਾ ਦੀ ਆਈਡੀਓਲੋਜੀ ਹੈ ਜਿਹਨੂੰ ਜਿਹਦੇ ਦੇ ਉੱਤੇ ਐਕਟ ਅਪਨ ਕਰ ਰਹੇ ਨੇ?
ਬਿਲਕੁਲ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਹੁਣ ਆਪ ਆਪਣੇ ਜਿਹੜੇ ਵਿਊਜ਼ ਮੈਸੇਜ ਨੇ ਉਹ ਲੈਣ ਜਾ ਰਹੇ ਹਾਂ। ਸਭ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਔਰ ਸਾਡੇ ਧਰਮ ਸਿੰਘ ਜੀ ਹੈਗੇ ਨੇ ਵਿਊਅਰ, ਉਹ ਸਾਡੇ ਪਹਿਲੇ ਵਿਊਅਰ ਨੇ ਔਰ ਸਾਨੂੰ ਫਤਿਹ ਬੁਲਾਉਂਦੇ ਨੇ। ਇੰਦਰਜੀਤ ਸਿੰਘ ਸੰਧੂ ਜੀ, ਬਲਜੀਤ ਬਰਾੜ ਜੀ, ਮੁਹੰਮਦ ਜਾਕੂਬ ਜੀ ਵੀ ਆਏ ਨੇ ਔਰ ਉਹ ਸਾਨੂੰ ਜੀ ਆਇਆਂ ਕਹਿੰਦੇ ਨੇ ਔਰ ਤੁਹਾਨੂੰ ਵੀ ਆਪਾਂ welcome ਕਰਦੇ ਹਾਂ।
ਬਹੁਤ ਬਹੁਤ ਸ਼ੁਕਰੀਆ ਯਾਕੂਬ ਸਾਹਿਬ।
ਔਰ ਕਹਿੰਦੇ ਨੇ ਕਿ ਤੁਸੀਂ ਜਿਹੜੀ ਹੈ ਉੱਨੀ ਸੌ ਇਕਿਆਸੀ ਤੋਂ ਖਾਲਿਸਤਾਨ ਦੀ ਜਿਹੜੀ ਮੂਵਮੈਂਟ ਤੇ ਕੰਮ ਕਰ ਰਹੇ ਹੋ, ਕਹਿੰਦੇ ਮੈਂ ਵੀ ਦੇਖ ਰਿਹਾ ਵਾਂ। ਔਰ ਫਿਰ ਕਹਿੰਦੇ ਨੇ ਕਿ ਹਾਂਜੀ, ਫਿਰ ਹੈਗਾ ਸੋਨਮਹਿਲ ਜੀ ਔਰ ਫਿਰ ਇਸੇ ਤਰ੍ਹਾਂ ਸਿੰਘ ਗਰਚਾ ਜੀ, ਮੁਹੰਮਦ ਜਾਕੂਬ ਜੀ ਕਹਿੰਦੇ ਕਿ ਹਾਲੀਵੁੱਡ में आग ਜਿਹੜੀ कैसे लगी है, सुना है कि तीन सौ ਬਿਲੀਅਨ का नुकसान हो चुका है।
ਆ ਕੈਸੇ ਲੱਗੇ? ਠੀਕ ਕਹਿ ਰਹੇ ਹੋ ਯਾਕੂਬ ਸਾਹਿਬ, ਨੁਕਸਾਨ ਤਾਂ ਸ਼ਾਇਦ ਇਸ ਤੋਂ ਵੀ ਜ਼ਿਆਦਾ ਹੋਏਗਾ ਕਿਉਂਕਿ ਅਜੇ ਵੀ ਵਿੰਡਸ ਜਿਹੜੀਆਂ ਨੇ ਉਹ ਚੱਲਣਗੀਆਂ ਤੇਜ਼ ਔਰ ਆਊਟ ਆਫ ਡੇਂਜਰ ਨਹੀਂ ਹੈ। ਲੇਕਿਨ ਅੱਗ ਲੱਗਣ ਦਾ ਵੈਸੇ ਤਾਂ ਹਰ ਸਾਲ ਵਾਈਲਡ ਫਾਇਰਸ ਹੁੰਦੀਆਂ ਨੇ, ਲੇਕਿਨ ਇਸ ਵਾਰ ਅਨਕੰਟਰੋਲੇਬਲ ਹੋਈਆਂ।
ਹੂੰ
ਅਜੇ ਉਹਦਾ ਕਾਰਨ ਜਿਹੜਾ ਉਹ ਨਹੀਂ ਪਤਾ।
ਬਿਲਕੁਲ।
ਹੁੰਦੀਆਂ ਹਰ ਸਾਲ ਹੀ ਐਲਏ ਦੇ ਹਵਾਲੇ ਨਾਲ ਹੈ ਇਹ ਖਬਰ।
ਜਸ ਹਾਂਜੀ, ਜਸਕੀਰਤ ਸਿੰਘ ਫਤਿਹ ਬੁਲਾਉਂਦੇ ਨੇ, ਚੜ੍ਹਦੀ ਕਲਾ ਲੋਚਦੇ ਸਾਡੀ ਔਰ ਖਾਲਸਾ ਜ਼ਿੰਦਾਬਾਦ ਕਹਿੰਦੇ ਨੇ। ਔਰ ਜਾਕੂਬ ਜੀ ਕਹਿੰਦੇ ਨੇ ਕਿ ਅਬ ਜੰਗ ਜੰਗ ਅੱਧੀ ਕਾ ਪਤਾ ਨਹੀਂ ਕਿਆ ਫਾਇਦਾ, ਗਜ਼ਾ, ਹਾਂ ਗਜ਼ਾ ਬਾਰੇ ਮੈਂ ਕਿਆ ਗੱਲਬਾਤ ਕਰਨਾ ਚਾਹੁੰਦੇ ਨੇ। ਔਰ ਪੰਨੂ ਪੰਨੂ ਜੀ ਖਾਲਸਾ ਜ਼ਿੰਦਾਬਾਦ ਕਹਿੰਦੇ ਨੇ। ਔਰ ਫਿਰ ਇਸੇ ਤਰ੍ਹਾਂ ਦਵਿੰਦਰ ਸੰਧੂ ਜੀ, ਡਾਕਟਰ ਸਾਹਿਬ ਜੀ, ਸੁਖਬੀਰ ਚੰਦ ਬਾਦਲ ਸੱਚ ਹੀ ਉਦੋਂ ਬੋਲਿਆ ਸੀ, ਉਦੋਂ ਤਾਂ ਪ੍ਰਕਾਸ਼ ਚੰਦ ਬਾਦਲ ਜੇਲ੍ਹ ਵਿੱਚ ਸੀ ਜਦੋਂ ਇਹ ਮੂਰਖ ਜੰਮਿਆ ਸੀ। ਔਰ ਫਿਰ ਇਸੇ ਤਰ੍ਹਾਂ ਜਾਕੂਬ ਜੀ ਕਹਿੰਦੇ ਨੇ ਕਿ ਨਗਮਾ ਹਸਨ ਆਪ ਨੇ ਆਪਣਾ, ਅੱਛਾ ਉਹਨਾਂ ਨੇ ਮੇਰੇ ਖਿਆਲ ਕੋਈ, ਹਾਂਜੀ ਕਿਸੇ ਹੋਰ ਨੂੰ।
ਅੱਛਾ, ਕਿਸੇ ਹੋਰ ਨੇ।
ਦਵਿੰਦਰ ਸੰਧੂ ਜੀ ਕਹਿੰਦੇ ਡਾਕਟਰ ਸਾਹਿਬ ਜੀ ਤੁਸੀਂ ਬਹੁਤ ਸਿਆਣੇ ਹੋ, ਪਰ ਬਾਦਲਾਂ ਨੂੰ ਸਿੰਘ ਨਹੀਂ ਚੰਦ ਆਖਿਆ ਕਰੋ। ਇਹ ਕਿੱਥੋਂ ਦੇ ਕਹਿੰਦੇ ਸਿੰਘ ਨੇ?
ਹਾਂ, ਨਹੀਂ, ਸਿੰਘ ਤਾਂ ਨਹੀਂ ਨੇ, ਪਰ ਫਿਰ ਵੀ ਅਸੀਂ ਕੁਝ ਕਾਮਨ ਕਰਟਸੀਜ਼ ਹੁੰਦੀਆਂ ਜਦੋਂ ਅਸੀਂ ਮੀਡੀਆ 'ਚ ਹੁੰਦੇ ਹਾਂ, ਉਹਦੇ ਕਰਕੇ ਅਸੀਂ ਇਸ ਕਿਸਮ ਦੀ ਹੀ ਸਾਨੂੰ ਸ਼ਬਦਾਵਲੀ ਕਹਿਣੀ ਪੈਂਦੀ ਹੈ ਜੋ ਨੇ ਉਹਨਾਂ ਦੇ ਨਾਂ ਨੇ।
ਬਿਲਕੁਲ। ਔਰ ਇਸੇ ਤਰ੍ਹਾਂ ਜਸਕੀਰਤ ਸਿੰਘ ਜੀ ਕਹਿੰਦੇ ਡਾਕਟਰ ਸਾਹਿਬ, ਜਿੰਨਾ ਚਿਰ ਉੱਥੇ ਹਰ ਸਿੱਖ ਨੂੰ ਇਹ ਪੂਰਾ ਪਤਾ ਨਹੀਂ ਲੱਗਦਾ ਕਿ ਖਾਲਸਾ ਨਹੀਂ ਹੱਲ ਹੈ, ਉਨੇ ਸਮੇਂ ਤੱਕ ਪੰਜਾਬ ਅ, ਕਹਿੰਦੇ ਭੰਬਲ ਭੂਸੇ ਵਿੱਚ ਹੀ ਰਹਿਣਾ।
ਜਸਕੀਰਤ ਸਿੰਘ ਜੀ, ਜਾਂ ਫਿਰ ਜਦੋਂ ਇਸ ਕਿਸਮ ਦਾ ਬਣ ਗਿਆ, ਜਦੋਂ ਉੱਥੇ ਰਹਿਣਗੇ ਹੀ ਨਹੀਂ ਜਾਂ ਜੋ ਮਾਹੌਲ ਚੱਲ ਰਿਹਾ ਹੈ, ਤਾਂ ਫਿਰ ਤੁਸੀਂ ਕਿਹਨੂੰ ਸਮਝਾਓਗੇ? ਸੋ ਇਹ ਥੋੜ੍ਹੇ ਬਹੁਤ ਹੀ ਹੁੰਦੇ ਨੇ ਜਿਨ੍ਹਾਂ ਨੂੰ ਸਮਝ ਹੁੰਦੀ ਹੈ, ਬਾਕੀਆਂ ਨੇ ਉਹਨਾਂ ਨੂੰ ਫੋਲੋ ਹੀ ਕਰਨਾ ਹੁੰਦਾ ਹੈ।
ਹਾਂਜੀ, ਔਰ ਇਸੇ ਤਰ੍ਹਾਂ ਪਰਮਿੰਦਰ ਜੀ, ਜਸਵੀਰ ਸਿੰਘ ਬਰਾਜ ਜੀ, ਹਰਜੋਤ ਮਾਲ ਜੀ, ਭਾਰਤਵਾਜ ਜੀ ਕਹਿੰਦੇ ਨੇ ਕਿ ਮੈਂ ਗੁਰਦੁਆਰਾ ਸਾਹਿਬ ਜਾਂਦਾ ਵਾਂ ਤੇ ਉੱਥੇ ਤਾਂ ਕੋਈ ਗੱਲ ਹੀ ਨਹੀਂ ਕਰਦੇ ਕੋਈ ਸਿੱਖ ਖਾਲਿਸਤਾਨ ਦੀ।
ਤੁਸੀਂ ਕਿਹੜੇ ਗੁਰਦੁਆਰਾ ਸਾਹਿਬ ਜਾਂਦੇ ਹੋ ਜੀ? ਜਿਹੜਾ ਗੁਰਦੁਆਰਾ is in America on a regular basis, ਤੁਹਾਨੂੰ ਮੇਰਾ ਖਿਆਲ ਹੈ ਜਿੰਨੇ ਗੁਰਦੁਆਰੇ ਦੇਖੋਗੇ ਤੁਹਾਨੂੰ ਖਾਲਿਸਤਾਨ ਦੇ ਬੈਨਰ ਵੀ ਨਜ਼ਰ ਆਉਂਦੇ ਨੇ। ਤੁਸੀਂ ਗੱਲਬਾਤ ਕਿਸੇ ਨਾਲ ਕਰਕੇ ਵੀ ਦੇਖਿਓ, ਤੁਹਾਡੇ ਨਾਲ ਰਾਹ ਜਾਂਦਿਆਂ ਨਾਲ ਤੁਹਾਨੂੰ ਕੋਈ ਗੱਲ ਕਿਉਂ ਕਰੇਗਾ? ਬਾਕੀ ਤੁਸੀਂ ਪਰੇਡਸ ਦੇਖ ਲੈਣਾ ਜਿਹੜੇ ਸਾਰੇ ਗੁਰਦੁਆਰੇ ਕੱਢਦੇ ਨੇ, ਉਹਨਾਂ 'ਚ ਲੋਕਾਂ ਦੀ ਆਵਾਜ਼ ਸੁਣ ਲੈਣਾ।
ਹੂੰ
ਪਰ ਜੇ ਫਿਰ ਵੀ ਤੁਸੀਂ ਸੁਣਨ ਤੋਂ ਦੇਖਣ ਤੋਂ ਇਨਕਾਰੀ ਹੋ ਤੇ ਫਿਰ ਜਿਹੜਾ ਹੈ ਉਹ ਤੁਹਾਡਾ ਕੀ ਪ੍ਰਬੰਧ ਅਸੀਂ ਹੋਰ ਕਰ ਸਕਦੇ ਹਾਂ ਤੁਹਾਨੂੰ ਸਮਝਾਉਣ ਲਈ?
ਬਿਲਕੁਲ। ਕਿਰਪਾਲ ਐਸ ਜੀ ਕਹਿੰਦੇ ਨੇ ਕਿ ਹੁਣ ਸਮਾਂ ਪੰਥ ਲਈ ਇਕੱਠੇ ਹੋ ਕੇ ਟੁੱਟੀ ਗੰਢਣ ਦਾ ਹੈ ਭਾਈ, ਇਤਿਹਾਸ ਗਵਾਹ ਹੈ ਕਿ ਇੱਕ ਵਾਰ ਦੀ ਟੁੱਟੀ ਸ਼ੀ ਟੁੱਟੇ ਸ਼ੀਸ਼ੇ ਦੇ ਗੰਢ ਹੁੰਦੀ ਹੈ, ਪ੍ਰਧਾਨ ਨਹੀਂ ਪੰਥ ਦੇ ਸੇਵਾਦਾਰ ਬਣੋ, ਰਾਜ ਭਾਗ ਤੁਹਾਡੇ ਪੈਰਾਂ 'ਚ ਹੋਵੇਗਾ, ਆਪਣੀ ਆਜ਼ਾਦੀ ਦਾ ਫੈਸਲਾ ਤੁਹਾਡੇ ਹੱਥ 'ਚ ਹੈ।
ਕਿਰਪਾਲ ਸਿੰਘ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਔਰ ਮੇਰੇ ਲਈ ਸਭ ਤੋਂ ਜ਼ਿਆਦਾ ਅਫਸੋਸਨਾਕ ਇਹ ਸੀ ਕਿ ਜਿਸ ਥਾਂ ਦੇ ਉੱਤੇ ਇਹ ਸੁਖਬੀਰ ਬਾਦਲ ਔਰ ਇਹ ਸਾਰੇ ਡਿਫਾਈ ਕਰ ਰਹੇ ਸੀ ਖਾਲਸਾ ਮਰਿਆਦਾ ਨੂੰ, ਅਕਾਲ ਤਖਤ ਨੂੰ, ਦੂਜਾ ਇਹ ਉਹ ਥਾਂ ਹੈ ਕਿ ਜਿਹੜੇ ਕਿਸੇ ਸਟੇਜ ਤੇ ਕਮਜ਼ੋਰ ਵੀ ਹੋਏ ਸੀ, ਉਹਨਾਂ ਨੇ ਟੁੱਟੀ ਗੰਢਾਈ ਸੀ ਆ ਕੇ ਆਪਣੀਆਂ ਸ਼ਹੀਦੀਆਂ ਦੇ ਕੇ।
ਹੂੰ
ਸੋ ਇਹ ਤਾਂ ਉਹ ਮੁਕਾਮ ਸੀ ਜਿੱਥੇ ਜਿਹੜਾ ਗੁਨਾਹ ਨਹੀਂ ਵੀ ਮੰਨਿਆ ਹੋਇਆ ਸੀ ਉਹ ਵੀ ਮੰਨਦੇ, ਕਹਿੰਦਾ ਵੀ ਅਸੀਂ ਬਾਬਾ ਆ ਗਏ ਹਾਂ ਤੇਰੇ ਦਰ ਤੇ, ਟੁੱਟੀ ਗੰਢ ਲੈ, ਅਸੀਂ ਪੰਥ ਦੇ ਸੇਵਕ ਹਾਂ, ਇਹਨਾਂ ਨੂੰ ਸਿਰ ਤੇ ਚੁੱਕਿਆ ਹੁੰਦਾ।
ਬਿਲਕੁਲ
ਪਰ ਅਕਾਲ ਪੁਰਖ ਨੇ ਜਦੋਂ ਇਹਨਾਂ ਦੀ ਤਬਾਹੀ ਨਿਸ਼ਚਿਤ ਕੀਤੀ ਹੋਈ ਹੈ ਤੇ ਉਹ ਵਿਨਾਸ਼ ਕਾਲੇ ਵਿਪਰੀਤ ਬੁੱਧੀ, ਕਿ ਜਦੋਂ ਵਿਨਾਸ਼ ਆਉਂਦਾ ਹੈ ਅਕਲ ਪੁੱਠੀ ਹੁੰਦੀ ਹੈ।
ਬਿਲਕੁਲ
ਸੋ ਇਹਨਾਂ ਦਾ ਇਹ ਵਿਨਾਸ਼ ਹੀ ਹੈ। ਹਾਂਜੀ,
ਜੀ। ਗੈਰੀ ਜੀ ਸਾਨੂੰ ਇਟਲੀ ਤੋਂ ਕਹਿੰਦੇ ਨੇ, ਫਤਿਹ ਬੁਲਾਉਂਦੇ ਨੇ। ਔਰ ਇਸੇ ਤਰ੍ਹਾਂ ਰਾਜ ਹਾਂਜੀ ਫਤਿਹ ਜੀ, ਰਾਜਨਪ੍ਰੀਤ ਸਿੰਘ ਜੀ ਵੀ ਔਰ ਪ੍ਰਨੀਤ ਸੇਠੀ ਵਲੋਗ ਜੀ ਵੀ ਸਾਨੂੰ ਫਤਿਹ ਬੁਲਾਉਂਦੇ, ਖਾਲਸਾ ਜ਼ਿੰਦਾਬਾਦ ਕਹਿੰਦੇ ਨੇ ਔਰ ਇਹ ਤਰਨ ਤਾਰਨ ਤੋਂ ਸਾਨੂੰ ਦੇਖ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਬਲਿਹਾਰ ਸਿੰਘ ਕੰਗ ਜੀ ਵੀ ਔਰ ਇਸੇ ਤਰ੍ਹਾਂ ਮੁਹੰਮਦ ਯਕੂਬ ਜੀ, ਹਾਂਜੀ, ਕਹਿੰਦੇ ਰਿਸ਼ੀ ਰਿਸ਼ੀ ਭਾਰਦਵਾਜ ਕੋ ਬਹੁਤ ਤਕਲੀਫ ਹੈ ਖਾਲਿਸਤਾਨ ਸੇ, I think yes.
ਹਾਂਜੀ ਹਾਂਜੀ ਹਾਂਜੀ
ਹਾਂਜੀ, ਔਰ ਸੁਖਜੀਵਨ ਬੱਚੂ ਜੀ ਵੀ ਗੁੱਡ ਜੌਬ ਕਹਿੰਦੇ ਨੇ। ਔਰ ਇਸੇ ਤਰ੍ਹਾਂ ਜਾਕੂਬ ਜੀ ਕਹਿੰਦੇ ਬੰਗਲਾਦੇਸ਼ ਕਾ ਚਾਚਾ ਜੋਨਸ ਜ਼ਿੰਦਾਬਾਦ। ਔਰ ਇਸੇ ਤਰ੍ਹਾਂ ਮਨਪ੍ਰੀਤ ਸਿੰਘ ਢਿੱਲੋਂ ਜੀ ਵੀ, ਫਿਰ ਸੁਖ ਸੁਰਮੁਖ ਮੁੰਦਰਾ ਜੀ ਵੀ, ਨਿਹੰਗ ਸਿੰਘ ਜੀ ਵੀ, ਫਿਰ ਇਸੇ ਤਰ੍ਹਾਂ ਰਾਜ ਦਾਨਵੀਰ ਸਿੰਘ ਵੜੈਚ ਜੀ ਔਰ ਕਮਾਂਡੋ ਫੋਰਸ ਜੀ, ਬਿਕਰਮਜੀਤ ਸਿੰਘ ਜੀ ਵੀ ਔਰ ਇਸੇ ਤਰ੍ਹਾਂ ਮਿਸਰਾ ਸਿੰਘ ਜੀ ਵੀ, ਅਹਿਮਦ ਫਾਵਾਦ ਜੀ।
ਹਾਂ, ਅਹਿਮਦ ਫਵਾਦ ਜੀ ਕਹਿੰਦੇ ਨੇ ਕਿ ਵੀ ਉਹ ਕੁਛ ਜਿਹੜਾ ਸੀਰੀਅਸ ਡਿਸਕਸ਼ਨ ਕਰਨਾ ਚਾਹੁੰਦੇ ਨੇ ਕਸ਼ਮੀਰ ਤੇ ਖਾਲਿਸਤਾਨ ਫਰੀਡਮ ਮੂਵਮੈਂਟ ਬਾਰੇ। ਈਮੇਲ ਆਈਡੀ ਵਰਕਿੰਗ ਹੈ, S O S at T V eighty four dot T V ਤੇ ਹਾਂਜੀ ਤੁਸੀਂ ਭੇਜ ਸਕਦੇ ਹੋ।
ਹਾਂਜੀ ਹਾਂਜੀ, ਉਹ ਤੇ ਸਾਨੂੰ ਭੇਜ ਸਕਦੇ ਨੇ।
ਹਾਂਜੀ,
ਬਲਰਾਜ ਸਿੰਘ ਜੀ ਵੀ, ਪਰਨੀਤ ਸਿੰਘ ਜੀ ਵੀ, ਮੁਹੰਮਦ ਇਸਾਕ ਜੀ ਵੀ ਖਾਲਸਾ ਜਿੰਦਾਬਾਦ ਕਹਿੰਦੇ, ਰੰਗਰੇਟਾ ਅਫੀਸ਼ੀਅਲ ਕਹਿੰਦੇ ਮੇਰੀ ਭੈਣ ਨੀਲਮ ਕੌਰ ਜੀ ਤੇ ਸਰਦਾਰ ਸਾਹਿਬ ਜੀ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਭ ਦਾ ਬਹੁਤ ਬਹੁਤ ਸ਼ੁਕਰੀਆ। ਹੁਣ ਆਪਣੇ ਆਪਣੇ ਵਿਊਅਰਸ ਕੋਲ ਲੈਂਦੇ ਆ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਮੁੱਕਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ S S H T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਾਹਮਣੇ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਗਿਆ ਦੋ ਦੇਖਦੇ ਰਹੋ T V eighty four. ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਰਾਖਾ।